ਪਿੰਡ ਠੱਠੇ ਵਿਖੇ ਨੇ ਦੋ ਪਾਰਟੀਆਂ, ਇੱਕ ਗੁਰਜੀਤ ਸਿੰਘ ਅਤੇ ਮੇਵਾ ਸਿੰਘ, ਦੋਵਾਂ ਦੇ ਵਿੱਚ 2.25 ਕਨਾਲ ਜਗ੍ਹਾ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ। ਉਸ ਸਬੰਧ ਦੇ ਵਿੱਚ ਇਹ ਦੋਵੇਂ ਪਾਰਟੀਆਂ ਕੱਲ੍ਹ ਇਕੱਠੀਆਂ ਬੈਠੀਆਂ ਸੀਗੀਆਂ ਸਮਝੌਤੇ ਵਾਸਤੇ, ਪਰ ਕੋਈ ਗੱਲ ਨਿਬੜੀ ਨਹੀਂ। ਜਿਸ ਦੌਰਾਨ ਇਹ ਵਾਪਸੀ ਤੇ ਜਦੋਂ ਗੁਰਜੀਤ ਸਿੰਘ ਤੇ ਉਹਦਾ ਲੜਕਾ ਜਸਕਰਨ ਸਿੰਘ ਵਾਪਸ ਆ ਰਹੇ ਸੀਗੇ, ਉੱਥੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ। ਝਗੜੇ ਦੌਰਾਨ ਜਿਹੜਾ ਉਹਦਾ ਬੇਟਾ ਜਸਕਰਨ ਆ 21 ਸਾਲਾਂ ਦਾ, ਉਹਦੀ ਗੋਲੀ ਲੱਗਣ ਕਰਕੇ ਉਹਦਾ ਕਤਲ ਹੋ ਗਿਆ ਸੀ। ਉਸ ਸਬੰਧ ਦੇ ਵਿੱਚ ਅਸੀਂ ਗੁਰਜੀਤ ਸਿੰਘ ਦੀ ਪਤਨੀ ਦੇ ਬਿਆਨਾਂ ਤੇ FIR number 300 ਦਰਜ ਕਰ ਲਈ ਹੈ ਔਰ ਤਫਤੀਸ਼ ਚੱਲ ਰਹੀ ਹੈ। ਔਰ ਜਿਹੜੇ ਇਹਦੇ ਵਿੱਚ 11 ਮੁਜਰਮ ਬਾਈ ਨੇਮ ਨੇ ਔਰ 10-15 ਅਣਪਛਾਤੇ ਆ। ਔਰ ਗੁਰਜੀਤ ਸਿੰਘ ਇਸ ਵੇਲੇ ਜੇਰੇ ਇਲਾਜ ਅਮਨਦੀਪ ਹਸਪੀਟਲ ਆ ਔਰ ਰੇਡ ਕੀਤੇ ਜਾ ਰਹੇ, ਜਲਦ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ। ਇੱਕ ਧਿਰ ਵੱਲੋਂ ਹਾਲੇ ਤੱਕ ਜੋ ਜਾਣਕਾਰੀ ਮਿਲੀ ਆ, ਉਹ ਇੱਕ ਧਿਰ ਵੱਲੋਂ ਕੀਤੀ ਗਈ ਹੈ, ਮੇਵਾ ਸਿੰਘ ਪਾਰਟੀ ਵੱਲੋਂ। ਹਾਂ, ਬਿਆਨ ਹੋਏ ਨੇ, ਬਿਆਨਾਂ ਮੁਤਾਬਕ ਹਾਲੇ ਬਾਕੀ ਤਫਤੀਸ਼ ਦੇ ਵਿੱਚ ਜੋ ਆਊਗਾ ਉਹ ਤੁਹਾਨੂੰ ਸਾਂਝਾ ਕੀਤਾ ਜਾਊਗਾ ਜੀ।
ਸਰ, ਕਿੰਨੇ ਕੁ ਬੰਦੇ ਇੰਜਰਡ ਹੋਏ ਆ ਜੀ?
ਇਹ 'ਚ ਜਿਹੜਾ ਇੱਕ ਤੇ ਮਜਰੂਬ ਹੈ ਜਿਹੜਾ ਜਸਕਰਨ ਸਿੰਘ ਦੀ ਮੌਤ ਹੋ ਗਈ ਹੈ ਗੋਲੀ ਲੱਗਣ ਕਰਕੇ, ਔਰ ਉਹਦਾ ਪਿਤਾ ਗੁਰਜੀਤ ਸਿੰਘ ਜਿਹੜਾ ਇੰਜਰਡ ਹੈ, ਉਹ ਜੇਰੇ ਇਲਾਜ ਅਮਨਦੀਪ ਹਸਪੀਟਲ ਹੈ।